ਕਿਸਾਨ ਭਰਾਵੋ, ਅੱਜ ਆਪਾਂ ਪਹੁੰਚ ਗਏ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਕੱਲਾ ਕੱਲਾ ਟਰੈਕਟਰ ਵਿਖਾਉਣਾ, ਹਰੇਕ ਵੈਰਾਈਟੀ ਦਾ, ਹਰੇਕ ਕੰਪਨੀ ਦਾ ਟਰੈਕਟਰ ਖੜਾ। ਮਹਿੰਦਰਾ ਖੜਾ, ਸੋਨਾਲੀਕਾ ਖੜਾ, ਅਰਜਨ ਅੱਠ ਸੌ ਪਚਵੰਜਾ, ਹਰੇਕ ਮਾਡਲ ਦਾ ਹਰੇਕ ਤਰ੍ਹਾਂ ਦਾ ਰੇਟ ਵਿਖਾਵਾਂਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਪਹਿਲਾ ਟਰੈਕਟਰ ਹੈਗਾ ਜੀ ਮਹਿੰਦਰਾ ਦੋ ਸੌ ਪੈਂਹਠ, ਦੋ ਸੌ ਪੈਂਹਠ ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ ਜੀ। ਬਾਕੀ ਟਰੈਕਟਰ ਦੀ ਗੱਲ ਕਰੀਏ ਤਾਂ ਦੋ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਤੇਰਾਂ ਮਾਡਲ ਦੀ ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਖੜਾ ਸੋਨਾਲੀਕਾ, ਇਹ ਵੀ ਦੋ ਹਜ਼ਾਰ ਤੇਰਾਂ ਮਾਡਲ ਆ। ਸੋਨਾਲੀਕਾ ਸੱਤ ਸੌ ਪੰਜਾਹ, ਮੂਹਰਲੇ ਟਾਇਰ ਰੇਡੀਅਲ ਪਾਏ ਹੋਏ ਆ ਤੇ ਮਗਰਲੇ ਟਾਇਰ ਬਿਲਕੁਲ ਨਵੇਂ ਆ ਜੀ। ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਸੱਤ ਸੌ ਪੰਜਾਹ ਸੋਨਾਲੀਕਾ। ਇੱਕ ਕਮੈਂਟ ਕਰਕੇ ਦੱਸ ਦਿਓ ਕਿਹੜਾ ਟਰੈਕਟਰ ਵੇਖਣਾ, ਉਹੀ ਵਿਖਾ ਦਾਂਗੇ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜੇ ਕਿਸਾਨ ਭਰਾ ਮੰਡੀ ਤੇ ਨਹੀਂ ਆ ਸਕੇ ਉਹ ਘਰੇ ਬੈਠੇ ਬਿਠਾਏ ਮੰਡੀ ਦੇਖ ਸਕਣ। ਤਲਵੰਡੀ ਸਾਬੋ ਟਰੈਕਟਰ ਮੰਡੀ ਸਭ ਤੋਂ ਵੱਡੀ ਮੰਡੀ ਆ। ਤੇ ਅਰਜਨ ਆ ਗਿਆ ਜੀ ਅੱਗੇ, ਅਰਜਨ ਛੇ ਸੌ ਪੰਜ ਆ। ਟਾਇਰ ਇਹਦੇ ਨੱਬੇ ਪੈਸੇ ਟਾਇਰ ਆ, ਦੋ ਹਜ਼ਾਰ ਉੱਨੀ ਮਾਡਲ ਆ ਤੇ ਬਾਕੀ ਸੈਂਟਰ ਗੇਅਰ ਵਾਲਾ ਟਰੈਕਟਰ ਆ ਜੀ। ਪੰਜ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ, ਪੰਜ ਲੱਖ ਸੱਠ ਹਜ਼ਾਰ ਰੁਪਈਆ। ਅੱਗੇ ਸਵਰਾਜ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਜੀ। ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਬਾਕੀ ਟਾਇਰ ਟਰੈਕਟਰ ਤੇ ਹੈਗੇ ਆ ਜੀ ਮੂਹਰਲੇ ਬਿਲਕੁਲ ਨਵੇਂ ਤੇ ਮਗਰਲੇ ਟਾਇਰ ਅੱਸੀ ਪਰਸੈਂਟ ਟਾਇਰ ਆ। ਅੱਗੇ ਤੁਹਾਨੂੰ ਇੱਕ ਪ੍ਰੀਤ ਵਿਖਾ ਵਿਖਾ ਦਈਏ ਅਵੇਂਜਰ, ਪ੍ਰੀਤ ਅਵੇਂਜਰ ਟਰੈਕਟਰ ਆ, ਇਹ ਪਝੱਤਰ ਮਾਡਲ ਆ, ਪਝੱਤਰ ਐਚ ਪੀ ਚ ਇਹ ਟਰੈਕਟਰ ਆਉਂਦਾ। ਮੂਹਰੇ weight ਵਗੈਰਾ ਕੰਪਨੀ ਵਾਲੇ ਫੁੱਲ ਹੀ weight ਲੱਗਿਆ ਰਿਮਾਂ ਵਗੈਰਾ 'ਚ ਤੇ ਫੋਰ ਵੀਲ ਡਰਾਈਵ ਆ ਜੀ। ਦੋ ਹਜ਼ਾਰ ਇੱਕੀ ਮਾਡਲ, ਅੱਠ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ, ਪ੍ਰੀਤ ਅਵੇਂਜਰ। ਬਾਕੀ ਵੱਡੇ ਪਲੇਟਫਾਰਮ ਵਾਲਾ, ਫੋਰ ਵੀਲ ਡਰਾਈਵ, ਪੁੱਠੇ ਪੈਡਲ ਸਾਰੇ, ਜੋ ਟੌਪ ਮਾਡਲ ਟਰੈਕਟਰ ਪ੍ਰੀਤ ਦਾ ਉਹ ਟਰੈਕਟਰ ਹੈ ਜੀ ਇਹ, ਇੱਕੀ ਮਾਡਲ ਆ। ਬਾਕੀ A to Z ਸਾਰਾ ਟਰੈਕਟਰ ਓਰੀਜਨਲ ਆ, ਤੋੜਿਆ ਭੰਨਿਆ ਬਿਲਕੁਲ ਵੀ ਨਹੀਂ, ਕਿਤੇ ਕਿਰਾਏ ਵਗੈਰਾ ਤੇ ਨਹੀਂ ਚੱਲਿਆ। ਤੇ ਦੋ ਸੌ ਪਝੱਤਰ ਜਾਂ ਤਿੰਨ ਸੌ ਪੈਂਤੀ ਸਕਾਟ ਵੀ ਵਿਖਾ ਦਾਂਗੇ, ਸਾਰੇ ਇੱਕ ਟਰੈਕਟਰ ਹੀ ਵਿਖਾਉਣਾ, ਛੋਟਾ ਵੱਡਾ। ਤੇ ਅੱਠ ਸੌ ਪਚਵੰਜਾ ਵੇਖ ਲਓ ਜੀ, ਪੰਜ ਸਟਾਰ ਟਰੈਕਟਰ ਆ ਤੇ ਦੋ ਹਜ਼ਾਰ ਬਾਈ ਮਾਡਲ ਆ, ਸੱਤ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਪੀਬੀ ਇਕੱਤੀ ਮਾਨਸਾ ਦਾ ਨੰਬਰ ਆ ਜੀ। ਟਾਇਰ ਟਰੈਕਟਰ ਦੇ ਬਿਲਕੁਲ ਹੀ ਨਵੇਂ ਟਾਇਰ ਆ। ਸੋਨਾਲੀਕਾ ਖੜਾ ਜੀ ਵੱਡੇ ਪਲੇਟਫਾਰਮ ਵਾਲਾ, D I ਸੱਠ world track, world track tractor, fibre hood ਲੱਗੀ ਆ, ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਪੂਰਾ ਚਾਰ ਲੱਖ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਚਾਰੇ ਟਾਇਰ ਅੱਧੇ ਆ, ਚਾਰ ਲੱਖ ਰੁਪਈਆ ਦੋ ਹਜ਼ਾਰ ਪੰਦਰਾਂ ਮਾਡਲ ਦੀ ਡਿਮਾਂਡ ਆ। ਤੇ ਅੱਗੇ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਟਰੈਕਟਰ ਆ, ਦੋ ਹਜ਼ਾਰ ਪੰਦਰਾਂ ਮਾਡਲ, ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਜੀ ਇਸ ਟਰੈਕਟਰ ਦੀ। ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਨੱਬੇ ਪਰਸੈਂਟ ਤੋਂ ਪਲੱਸ ਪਲੱਸ ਟਾਇਰ ਆ, ਯਾਨੀ ਕਿ ਨੱਬੇ ਪਰਸੈਂਟ ਤੋਂ ਜ਼ਿਆਦਾ ਟਾਇਰ ਆ, ਪਾਵਰ ਸਟੀਅਰਿੰਗ ਆ। ਅੱਗੇ ਆ ਗਿਆ ਜੀ ਜੌਂਡੀਅਰ ਬਵੰਜਾ ਜ਼ੀਰੋ ਚਾਰ, ਬਿਲਕੁਲ ਨਵੇਂ ਟਾਇਰ, ਮੂਹਰਲੇ B K T ਦੇ, ਮਗਰਲੇ J K ਦੇ। ਤੇ ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਗਿਆਰਾਂ ਮਾਡਲ, ਕੰਪਨੀ ਦਾ ਪਾਵਰ ਸਟੀਅਰਿੰਗ, ਸੋਹਣਾ ਟਰੈਕਟਰ ਆ ਤੇ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ ਇਸ ਟਰੈਕਟਰ ਦੀ। ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੌਂਡੀਅਰ ਬਵੰਜਾ ਜ਼ੀਰੋ ਚਾਰ ਦੀ। ਤੇ ਅੱਗੇ ਵਿਖਾ ਦਈਏ ਤੁਹਾਨੂੰ ਆਈਸ਼ਰ, ਆਈਸ਼ਰ ਹੈਗਾ ਜੀ ਇਹ ਦੋ ਹਜ਼ਾਰ ਬਾਰਾਂ ਮਾਡਲ, ਬਾਰਾਂ ਮਾਡਲ, ਇਹਦੀ ਡਿਮਾਂਡ ਹੈਗੀ ਦੋ ਲੱਖ ਤੇ ਤੀਹ ਹਜ਼ਾਰ ਰੁਪਈਆ। ਬਾਰਾਂ ਮਾਡਲ ਦੀ ਦੋ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਹਾਂਜੀ, ਫਸਟ ਓਨਰ ਛੱਤੀ ਸੌ ਫੋਰਡ ਸਤਾਸੀ ਮਾਡਲ, ਫਸਟ ਓਨਰ ਵਿਖਾ ਦਾਂਗੇ ਜੀ। ਇਹ ਅੱਗੇ ਹੈਗਾ ਜੀ ਅੱਠ ਸੌ ਪਚਵੰਜਾ ਐਫ ਈ, ਦੋ ਹਜ਼ਾਰ ਇੱਕੀ ਮਾਡਲ, ਸੱਤ ਲੱਖ ਤੇ ਇਸ ਟਰੈਕਟਰ ਦੀ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਦੋ ਹਜ਼ਾਰ ਇੱਕੀ ਮਾਡਲ ਸਵਰਾਜ ਅੱਠ ਸੌ ਪਚਵੰਜਾ ਦੀ। ਤੇ ਅੱਗੇ ਤੁਹਾਨੂੰ ਵਿਖਾ ਦਈਏ Indo farm, Indo farm tractor ਆ ਤੀਹ ਪਚਵੰਜਾ ਐਨ ਵੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੀਹ ਪਚਵੰਜਾ ਤੇ ਸਾਈਡ ਗੇਅਰ ਹੈ ਜੀ ਇਹ। ਬਾਕੀ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਜੀ ਇਹ ਟਰੈਕਟਰ ਦੋ ਹਜ਼ਾਰ ਬਾਈ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ। ਬਾਈ ਮਾਡਲ ਟਰੈਕਟਰ ਦੀ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਇਸ ਟਰੈਕਟਰ ਦੀ ਡਿਮਾਂਡ ਆ। ਅੱਗੇ ਖੜਾ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ। ਦੋ ਹਜ਼ਾਰ ਅਠਾਰਾਂ ਮਾਡਲ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਕਹਿ ਸਕਦੇ ਹਾਂ ਕਿ ਬਿਲਕੁਲ ਨਵਾਂ ਨੁੱਕ ਕੰਡੀਸ਼ਨ ਦਾ ਟਰੈਕਟਰ। ਤੇ ਟਾਇਰ ਇਸ ਟਰੈਕਟਰ ਦੇ ਹੈਗੇ ਨੱਬੇ ਤੋਂ ਪਚਾਨਵੇਂ ਪਰਸੈਂਟ, ਫਾਈਬਰ ਹੁੱਡ ਲੱਗੀ ਹੈ, ਡੈਕ ਵਗੈਰਾ ਲੱਗਿਆ। ਇਸ ਟਰੈਕਟਰ ਦੀ ਡਿਮਾਂਡ ਆ ਜੀ ਅਠਾਰਾਂ ਮਾਡਲ ਦੀ ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਨੰਬਰ ਜ਼ਰੂਰ ਤੇ ਟਰੈਕਟਰ ਹਰਿਆਣੇ ਦਾ, ਪਰ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ ਬਿਲਕੁਲ। ਅੱਗੇ ਤੁਹਾਨੂੰ ਇੱਕ ਏਸ ਵਿਖਾ ਦਈਏ ਵੱਡੇ ਪਲੇਟਫਾਰਮ ਵਾਲਾ। ਇਹੋ ਜਿਹਾ ਟਰੈਕਟਰ ਜਦੋਂ ਆਪਾਂ ਲੱਭਣ ਜਾ ਵੜੀਏ ਤਾਂ ਘਰਾਂ ਚੋਂ ਲੱਭਦਾ ਨਹੀਂ, ਕਿਉਂਕਿ ਇਹ ਟਰੈਕਟਰ ਥੋੜੇ ਦਿੱਤੇ ਸੀ ਕੰਪਨੀ ਨੇ। ਏਸ ਆ ਗਿਆ ਜੀ ਵੱਡੇ ਪਲੇਟਫਾਰਮ ਵਾਲਾ ਪੈਂਹਠ ਪੈਂਹਠ, ਦੋ ਹਜ਼ਾਰ ਇੱਕੀ ਮਾਡਲ, ਇੱਕੀ ਮਾਡਲ ਟਰੈਕਟਰ। ਤੇ ਇਹ ਟਰੈਕਟਰ ਦੇ ਚਾਰੇ ਟਾਇਰ ਹੈਗੇ ਆ ਜੀ ਨੱਬੇ ਪਰਸੈਂਟ ਟਾਇਰ ਆ। ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਇਹਦੇ। ਦੱਸ ਦਈਏ ਚੌਵੀ ਸਪੀਡਾਂ ਵਾਲਾ ਟਰੈਕਟਰ ਆ। ਬਾਕੀ ਇਹ ਵੀ ਟੂ ਮਾਡਲ ਹੈ ਜੀ, ਵੀ ਟੂ ਮਾਡਲ ਆ, ਵੱਡੇ ਪਲੇਟਫਾਰਮ 'ਚ ਜਿਵੇਂ ਸੋਨਾਲੀਕਾ ਵਰਲਡ ਟਰੈਕ ਆਉਂਦਾ ਉਵੇਂ ਹੀ ਸੇਮ ਹੀ ਇਹ ਟਰੈਕਟਰ ਆਉਂਦਾ ਜੀ, ਬਿਲਕੁਲ ਸੇਮ ਹੀ ਪਲੇਟਫਾਰਮ ਹੈ ਇਸ ਟਰੈਕਟਰ ਦਾ, ਵੇਟ ਵਗੈਰਾ ਆਉਂਦੇ ਇਸ ਟਰੈਕਟਰ ਨੂੰ। ਤੇ ਸੋਨਾਲੀਕਾ ਹੈਗਾ ਜੀ ਸੱਠ ਐਮ ਐਮ ਸੁਪਰ, ਹਰਿਆਣੇ ਦਾ ਹੀ ਇਹ ਨੰਬਰ ਆ ਜੀ। ਇਹ ਟਰੈਕਟਰ ਹੈਗਾ ਜੀ, ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਇਹ ਦੋ ਹਜ਼ਾਰ ਦਸ ਮਾਡਲ ਆ। ਇਸ ਟਰੈਕਟਰ ਦੀ ਡਿਮਾਂਡ ਹੈਗੀ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ। ਆਰ ਐਕਸ ਸ਼ੋਚ ਟਰੈਕਟਰ ਆ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਆ। ਅੱਗੇ ਮੈਸੀ ਵਿਖਾ ਦਈਏ, ਪਲਾਂਟਰੀ ਪਲਾਂਟਰੀ ਪਲੱਸ ਟਰੈਕਟਰ ਇਹ ਦੋ ਹਜ਼ਾਰ ਅਠਾਰਾਂ ਮਾਡਲ। ਤੇ ਇਹ ਟਰੈਕਟਰ ਦੇ ਟਾਇਰ ਹੈਗੇ ਜੀ ਬਿਲਕੁਲ ਨਵੇਂ, ਪਾਵਰ ਸਟੀਅਰਿੰਗ, B K T company ਦੇ ਟਾਇਰ ਆ। ਇਸ ਟਰੈਕਟਰ ਦੀ ਪੰਜ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਆ ਜੀ ਮੈਸੀ ਪਚਾਨਵੇਂ ਸੌ ਦੀ। ਜਲਦੀ ਜਲਦੀ ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਓ। ਹਾਂਜੀ, ਲੱਖ ਰੁਪਏ ਤੱਕ ਵਾਲਾ ਟਰੈਕਟਰ ਵੀ ਵਿਖਾ ਦਿੰਦੇ ਆ ਬਾਈ, ਉਨਾਹਠ ਗੇਰਾਂ ਟਰੈਕਟਰ ਵੀ ਵਿਖਾ ਦਿੰਦੇ ਆ। ਤੇ ਅੱਗੇ ਸੋਨਾਲੀਕਾ ਸੱਤ ਸੌ ਪੰਜਾਹ ਖੜਾ, ਇਹ ਹੈਗਾ ਜੀ ਮਾਡਲ, ਮਾਡਲ ਹੈਗਾ ਦੋ ਹਜ਼ਾਰ ਸੱਤ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਸੱਤ ਸੌ ਪੰਜਾਹ ਸੋਨਾਲੀਕਾ। ਬਾਕੀ ਸਾਈਡ ਗੇਅਰ ਆ ਜੀ ਇਹ ਵੀ ਟਰੈਕਟਰ। ਜਲਦੀ ਜਲਦੀ ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਓ। ਫਾਰਮ ਟਰੈਕ ਸੱਠ ਪਚਵੰਜਾ ਵਰਗੇ ਟੀ ਟਵੰਟੀ ਅੱਜ ਵਾਧੂ ਖੜੇ ਆ। ਤੇ ਅੱਠ ਸੌ ਪਚਵੰਜਾ ਆ ਗਿਆ ਜੀ ਅੱਗੇ।
A B C gear ਵਾਲਾ, A B C gear ਵਾਲਾ ਤਿੰਨ ਸਪੀਡ ਟਰੈਕਟਰ ਇਹ, ਸਾਈਡ ਗੇਅਰ ਆ। ਬਾਕੀ ਟਰੈਕਟਰ ਇਹ ਵੀ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ ਤੇ ਮਾਡਲ ਹੈਗਾ ਜੀ ਦੋ ਹਜ਼ਾਰ ਬਾਈ, ਸੱਤ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। ਇਸ ਟਰੈਕਟਰ ਦੀ ਸੱਤ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। A B C ਵਾਲਾ ਤਿੰਨ ਸਪੀਡ ਟਰੈਕਟਰ ਆ ਜੀ, ਸਵਰਾਜ ਅੱਠ ਸੌ ਪਚਵੰਜਾ। ਅੱਗੇ ਸੁਪਰ ਸੀਡਰਾਂ ਤੇ ਇਹੀ ਚੱਲਣੇ ਆ A B C ਵਾਲੇ। ਤੇ ਅੱਗੇ ਤੁਹਾਨੂੰ ਹੋਰ ਵੀ ਵਿਖਾ ਦਿੰਨੇ ਆ ਤੇ ਆਪਣੀ ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਓ ਤਲਵੰਡੀ ਸਾਬੋ ਟਰੈਕਟਰ ਮੰਡੀ ਨੂੰ। ਕਾਫੀ ਜ਼ਿਆਦਾ ਟਰੈਕਟਰ ਆਏ ਆ, ਟਰਾਈਆਂ ਵੀ ਵੱਜ ਰਹੀਆਂ। ਤੇ ਬਾਕੀ ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਹੁੰਦੀ ਆ ਤਾਂ ਨੰਬਰ ਨੋਟ ਕਰ ਲਓ ਜੀ, ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ, ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ। ਘਰੇ ਬੈਠੇ ਬਿਠਾਈ ਵੀ ਆਪਦਾ ਕੋਈ ਵੀ ਸਾਧਨ ਵੇਚ ਸਕਦੇ ਆ ਤੇ ਤੁਹਾਡੇ ਘਰੇ ਆ ਕੇ ਵੀ ਐਡ ਕਰ ਦਾਂਗੇ। ਤੇ ਅੱਗੇ ਤੁਹਾਨੂੰ ਫਾਰਮ ਟਰੈਕ ਹੀ ਵਿਖਾਈਏ। ਫਾਰਮ ਟਰੈਕ ਟਰੈਕਟਰ ਖੜਾ ਜੀ ਸੁਪਰ ਮੈਕਸ ਅੱਠ ਸੌ ਪਚਵੰਜਾ ਦੇ ਨਾਲ ਹੀ ਖੜਾ ਤੇ ਇਹ ਵੀ A B C gear ਵਾਲਾ ਅੱਠ ਸੌ ਪਚਵੰਜਾ, ਦੋ ਹਜ਼ਾਰ ਇੱਕੀ ਮਾਡਲ, ਸੱਤ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ। ਫਾਰਮ ਟਰੈਕ ਸੱਠ ਹੈਗਾ ਜੀ, ਦੋ ਹਜ਼ਾਰ ਬਾਰਾਂ ਮਾਡਲ, ਸੁਪਰ ਮੈਕਸ ਟਰੈਕਟਰ ਹੈ ਜੀ ਮਾਡਲ, ਪਾਵਰ ਸਟੀਅਰਿੰਗ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਇਸ ਟਰੈਕਟਰ ਦੀ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਮਹਿੰਦਰਾ ਦੋ ਸੌ ਪੈਂਹਠ ਵੀ ਵਿਖਾ ਦਿੰਨੇ ਆ ਤੇ ਇੱਕ ਸਟੈਂਡਰਡ ਵਿਖਾ ਦਈਏ। ਸਟੈਂਡਰਡ ਹੈਗਾ ਜੀ ਸ਼ਰਦਈ ਰੰਗ ਵਾਲਾ, ਸ਼ਰਦਈ ਰੰਗ ਵਾਲਾ, ਦੋ ਹਜ਼ਾਰ ਚਾਰ ਮਾਡਲ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਇਸ ਟਰੈਕਟਰ ਦੀ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਸ਼ਰਦਈ ਰੰਗ ਵਾਲੇ ਦੀ। ਬਾਕੀ ਟਰੈਕਟਰ ਪਾਵਰ ਸਟੀਅਰਿੰਗ ਆ, ਪਾਵਰ ਸਟੀਅਰਿੰਗ ਸੈਂਟਰ 'ਚ ਹੋਇਆ ਸੋਨਾਲੀਕਾ ਵਾਲਾ। ਤੇ ਆਇਸ਼ਰ ਖੜਾ ਜੀ ਉੱਨੀ ਸੌ ਸਤਾਨਵੇਂ model, self start, left control, ਸੋਹਣਾ ਟਰੈਕਟਰ ਰੀਜਨਲ, ਸਤਾਨਵੇਂ ਮਾਡਲ, ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ ਜੀ। ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ। ਬਾਈ ਹਰਵੀਰ ਕਮੈਂਟ ਕਰੀ ਜਾਂਦਾ ਲੱਖ ਰੁਪਏ ਵਾਲਾ ਟਰੈਕਟਰ, ਉਹ ਵੀ ਵਿਖਾ ਦਿੰਦੇ ਆ ਬਾਈ। ਤੇ ਅੱਗੇ ਹੈਗਾ ਸਵਰਾਜ, ਸਵਰਾਜ ਸੱਤ ਸੌ ਪੈਂਤੀ ਤੇ ਇਹ ਹੈਗਾ ਜੀ ਲੈਫਟ ਪੰਪ ਬਾਹਰ ਵਾਲਾ ਤੇ ਬਾਕੀ ਨਵੀਂ ਸੋਚ ਟਰੈਕਟਰ ਹੈ ਜੀ ਇਹ। ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਜੀ ਇਹ ਟਰੈਕਟਰ ਉੱਨੀ ਸੌ ਅਠਾਨਵੇਂ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਰਾਜਸਥਾਨ ਦਾ ਨੰਬਰ ਹੈ ਜੀ ਇਹ ਟਰੈਕਟਰ, ਰਾਜਸਥਾਨ ਦਾ ਨੰਬਰ ਹੈ ਇਹ ਟਰੈਕਟਰ। ਹਰੇਕ ਤਰ੍ਹਾਂ ਦਾ ਹੀ ਆਉਂਦਾ ਟਰੈਕਟਰ ਇੱਥੇ, Rajasthan number, Punjab number. Farm track ਸੱਠ ਖੜਾ ਜੀ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਇਸ ਟਰੈਕਟਰ ਦੀ ਦੋ ਲੱਖ ਸੱਤਰ ਹਜ਼ਾਰ ਰੁਪਏ ਛੇ ਮਾਡਲ ਦੀ ਡਿਮਾਂਡ ਆ। ਸਾਫ ਕੰਡੀਸ਼ਨ ਦਾ ਟਰੈਕਟਰ ਆ, ਟਾਇਰ ਟਰੈਕਟਰ ਦੇ ਸੱਠ ਤੋਂ ਪੈਂਹਠ ਪਰਸੈਂਟ ਟਾਇਰ ਆ। ਪ੍ਰੀਤ ਖੜਾ ਜੀ ਅੱਗੇ ਤੋਤੇ ਰੰਗਾ। ਇਹ ਟਰੈਕਟਰ ਹੈਗਾ ਜੀ ਮਾਡਲ ਦੋ ਹਜ਼ਾਰ ਤੇਰਾਂ, ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਆ। ਇਸ ਟਰੈਕਟਰ ਦੀ ਦੋ ਲੱਖ ਅੱਸੀ ਹਜ਼ਾਰ ਰੁਪਈਆ ਪ੍ਰੀਤ ਸੱਠ ਉਣੰਜਾ ਦੀ ਡਿਮਾਂਡ ਆ। ਤੇ ਹਾਂਜੀ, ਗਰਮੀ ਬਹੁਤ ਜ਼ਿਆਦਾ ਬਾਈ, ਗਰਮੀ ਅੱਜ ਜਿੰਨਾ ਕਹਿ ਦਈਏ ਉਨੀ ਜ਼ਿਆਦਾ ਗਰਮੀ ਆ। ਤੇ ਅੱਗੇ ਸੋਨਾਲੀਕਾ ਖੜਾ ਜੀ ਸੱਤ ਸੌ ਪੰਜਾਹ, ਦੋ ਹਜ਼ਾਰ ਮਾਡਲ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ ਸੱਤ ਸੌ ਪੰਜਾਹ ਦੀ। ਅਗਲੇ ਟਾਇਰ ਨਵੇਂ ਆ, ਮਗਲੇ ਟਾਇਰ ਸੱਠ ਪੈਂਹਠ ਪਰਸੈਂਟ ਟਾਇਰ ਆ। ਬਾਕੀ ਸਵਰਾਜ ਦੇ ਗੇਅਰ ਵਾਲਾ ਟਰੈਕਟਰ ਆ ਜੀ ਇਹ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਤੁਹਾਨੂੰ ਘਰੇ ਬੈਠੇ ਮੰਡੀ ਵਿਖਾ ਰਹੇ ਆ ਇੰਨੀ ਗਰਮੀ ਦੇ ਵਿੱਚ, ਦੱਬ ਕੇ ਸ਼ੇਅਰ ਕਰ ਦਿਓ। ਤੇ ਸਵਰਾਜ ਸੱਤ ਸੌ ਪੈਂਤੀ ਖੜਾ ਜੀ ਉੱਨੀ ਸੌ ਪਚਾਨਵੇਂ ਮਾਡਲ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਲੱਖ ਵਾਲਾ ਬਾਈ ਟਰੈਕਟਰ ਦੇ ਕਮੈਂਟ ਕਰਦਾ ਸੀ ਤਾਂ ਇਹਦੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਇਹਦੇ ਚੋਂ ਵੀ ਹਜੇ ਮਾਣ ਤਾਨ ਹੋ ਜਾਂਦਾ ਹੁੰਦਾ।
ਇੱਕ ਲੱਖ ਪੰਦਰਾਂ ਹਜ਼ਾਰ ਚੋਂ ਮਾਣ ਤਾਨ ਫਿਕਸ ਨਹੀਂ ਹੁੰਦੇ, ਜੋ ਵੀ ਟਰੈਕਟਰਾਂ ਉੱਤੇ ਰੇਟ ਲਿਖੇ ਹੁੰਦੇ ਆ, ਜਿੰਨੇ ਦਾ ਗਾਹਕ ਨੂੰ ਲੱਗਦਾ ਓਨੇ ਰੁਪਈਏ ਲਾ ਕੇ ਆਪਾਂ ਪੁੱਛ ਸਕਦੇ ਹੁੰਦੇ ਆ ਕਿ ਇੰਨੇ ਦਾ ਟਰੈਕਟਰ ਦੇ ਸਕਦੇ ਆ ਕਿ ਨਹੀਂ। ਇਹਦੇ ਵਿੱਚ ਕੋਈ ਵੀ ਰੇਟ ਫਿਕਸ ਨਹੀਂਗਾ। ਅੱਗੇ ਤੁਹਾਨੂੰ ਇੱਕ ਸਕਾਟ ਵਿਖਾ ਦਈਏ। ਸਕਾਟ ਖੜਾ ਜੀ ਅੰਦਰ ਲਾਈਟਾਂ ਵਾਲਾ। ਕਈ ਵਾਰ ਕੋਈ ਕਿਸਾਨ ਭਰਾ ਨੇ ਕੋਈ ਪੁਰਾਣੀ ਯਾਦ ਦੇ ਵਿੱਚ ਤਿਆਰ ਕਰਵਾਉਣਾ ਹੁੰਦਾ ਜਾਂ ਥੋੜਾ ਮੋਟਾ ਕੰਮ ਲੈਣਾ ਹੁੰਦਾ ਤੋਰੇ ਫੇਰੇ ਦਾ, ਤੇ ਇਹ ਟਰੈਕਟਰ ਤੁਹਾਨੂੰ ਆਪਾਂ ਮਾਡਲ ਵੀ ਦੱਸ ਦਿੰਦੇ ਆ। ਅੰਦਰ ਲਾਈਟਾਂ ਵਾਲਾ ਟਰੈਕਟਰ ਆ ਸਕਾਟ, ਤੇ ਮਾਡਲ ਹੈਗਾ ਜੀ ਉੱਨੀ ਸੌ ਬਿਆਸੀ। ਤੇ ਰੇਟ ਦੀ ਗੱਲ ਕਰੀਏ ਤਾਂ ਰੇਟ ਤਾਂ ਬਿਲਕੁਲ ਹੀ ਲੋਹੇ ਦਾ ਭਾਅ, ਅਠੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ। ਬਿਆਸੀ ਮਾਡਲ ਦੀ ਅਠੱਤਰ ਹਜ਼ਾਰ ਰੁਪਏ ਡਿਮਾਂਡ ਆ ਸਕਾਟ ਦੀ। ਬਾਕੀ ਤੁਹਾਨੂੰ ਵਿਖਾ ਦਈਏ, ਚਾਰ ਚੁਫੇਰੇ ਟਾਇਰ ਕੰਮ ਦਿੰਦੇ ਟਾਇਰ ਆ, ਮਗਰਾੜ ਵਗੈਰਾ ਮਾੜੇ ਮੋਟੇ ਗਲੇ ਆ, ਪਰ ਇੰਨੇ ਰੁਪਈਆਂ ਦਾ ਇਹ ਲੋਹਾ ਹੀ ਆ। ਜਿੰਨੇ ਉੱਤੇ ਰੁਪਈਏ ਲਿਖੇ ਆ, ਇੰਨੇ ਰੁਪਈਆਂ ਦਾ ਇਹ ਟਰੈਕਟਰ ਸਿਰਫ ਲੋਹਾ ਇੱਕ। ਅਠੱਤਰ ਹਜ਼ਾਰ ਰੁਪਈਆ ਬਿਆਸੀ ਮਾਡਲ ਦੀ, ਮਾਡਲ ਤੋਂ ਵੀ ਘੱਟ ਡਿਮਾਂਡ ਰੱਖੀ ਹੈ ਬਾਈ ਨੇ। ਬਾਕੀ ਵੇਖ ਸਕਦੇ ਆ, ਸੈਲਫ ਸਟਾਰਟ ਵੀ ਕਰ ਸਕਦੇ ਆ, ਹੋ ਸਕਦਾ ਬੈਟਰੀ ਵਿੱਚ ਹੋਵੇ। ਤੇ ਅੱਗੇ ਤੁਹਾਨੂੰ ਵਿਖਾ ਦਈਏ ਪ੍ਰੀਤ ਨੌ ਸੌ ਪਚਵੰਜਾ, ਨੌ ਸੌ ਪਚਵੰਜਾ ਪ੍ਰੀਤ ਟਰੈਕਟਰ ਆ। ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਟਾਇਰ ਆ ਜੀ। ਤੇ ਬਾਕੀ ਇਹ ਟਰੈਕਟਰ ਹੈਗਾ ਜੀ ਮਾਡਲ ਮਾਡਲ ਹੈਗਾ ਦੋ ਹਜ਼ਾਰ ਪੰਦਰਾਂ ਤੇ ਤਿੰਨ ਲੱਖ ਤੇ ਪਝੱਤਰ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਹੈ ਜੀ। ਤੇ ਅੱਗੇ ਸਟੈਂਡਰਡ ਵਿਖਾ ਦਈਏ ਤਿੰਨ ਸੌ ਪੰਤਾਲੀ, ਤੇਰਾਂ ਮਾਡਲ, ਤਿੰਨ ਲੱਖ ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ, ਤੇਰਾਂ ਮਾਡਲ ਸਟੈਂਡਰਡ ਦੀ। ਅੱਗੇ ਛੱਤੀ ਤੀਹ ਖੜਾ, ਨਿਊ ਹੋਲੈਂਡ ਛੱਤੀ ਤੀਹ ਸੁਪਰ, ਬਾਰਾਂ ਮਾਡਲ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਸ ਟਰੈਕਟਰ ਦੀ। ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ ਬਾਰਾਂ ਮਾਡਲ ਦੀ। ਬਾਕੀ ਰੀਜਨਲ ਹੀ ਟਰੈਕਟਰ ਆ ਬਿਲਕੁਲ, ਬਾਡੀ ਬੋਡੀ ਲੈਣ ਦਾ ਸਟਿੱਕਰਾਂ ਦਾ। ਅੱਗੇ ਖੜਾ ਜੀ ਮੈਸੀ ਬਵੰਜਾ ਪੰਤਾਲੀ, ਬਵੰਜਾ ਪੰਤਾਲੀ ਟਰੈਕਟਰ ਆ ਤੇ ਇਹ ਟਰੈਕਟਰ ਹੈਗਾ ਜੀ ਮਾਡਲ ਦੋ ਹਜ਼ਾਰ ਪੰਜ ਤੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ। ਪੰਜ ਮਾਡਲ ਦੀ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਮੈਸੀ ਦੀ। ਅੱਗੇ ਤੁਹਾਨੂੰ ਹੋਰ ਵੀ ਕਾਫੀ ਟਰੈਕਟਰ ਵਿਖਾ ਦਈਏ। ਤੇ ਅੱਗੇ ਹੈਗਾ ਨਿਊ ਹੋਲੈਂਡ ਛੱਤੀ ਤੀਹ ਪਲੱਸ ਪਲੱਸ, ਇਹ ਹੈਗਾ ਜੀ ਪਚਵੰਜਾ ਐਚ ਪੀ ਵਾਲਾ ਟਰੈਕਟਰ ਆ, ਪਚਵੰਜਾ ਹਾਰਸ ਪਾਵਰ ਇਸ ਟਰੈਕਟਰ ਦੀ ਆ, A B C gear ਆ। ਤੇ ਬਾਕੀ ਇਹ ਟਰੈਕਟਰ ਮਾਡਲ ਵੀ ਉੱਚਾ, ਤੁਹਾਨੂੰ ਮਾਡਲ ਦੱਸੀਏ ਤਾਂ ਇਹ ਹੈਗਾ ਦੋ ਹਜ਼ਾਰ ਤੇਰਾਂ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਸੰਭਾਈ 'ਚ ਚੱਲਿਆ, ਅੰਦਰ ਵਿਖਾ ਦਈਏ, ਮਗਰਾੜਾਂ 'ਚ ਕੰਪਾਊਂਡ ਵਗੈਰਾ ਮਾਰੀ ਆ ਕਿ ਮਗਰਾੜ ਨਾ ਗਲ ਜਾਣ। ਕਿਸੇ ਸ਼ੌਂਕ ਨਾਲ ਰੱਖਿਆ ਜੀ ਕਿਸੇ ਬਾਈ ਨੇ ਇਹ ਟਰੈਕਟਰ। ਤੇ ਅੱਗੇ ਤੁਹਾਨੂੰ ਵਿਖਾ ਦਈਏ ਜੀ ਅਰਜਨ, ਅਰਜਨ ਨੂੰ ਨਿਗਾਹ ਮਰਾ ਦਈਏ, ਸੋਲਾਂ ਦੇ ਟਾਇਰਾਂ 'ਚ ਟਰੈਕਟਰ ਆ। ਤੇ ਬਾਕੀ ਇਹ ਹੈਗਾ ਜੀ ਛੇ ਸੌ ਪੰਜ ultra one, side gear, power steering. ਤੇ ਟਾਇਰ ਹੈਗਾ ਜੀ ਇਸ ਟਰੈਕਟਰ ਦੇ ਨੱਬੇ ਤੋਂ ਪਚਾਨਵੇਂ ਪਰਸੈਂਟ ਟਾਇਰ ਆ। ਇਹ ਟਰੈਕਟਰ ਹੈਗਾ ਜੀ ਮਾਡਲ ਦੋ ਹਜ਼ਾਰ ਸੋਲਾਂ, ਪੰਜ ਲੱਖ ਤੇ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ, ਚਾਰ ਲੱਖ ਅੱਸੀ ਹਜ਼ਾਰ ਰੁਪਿਆ। ਹਾਂਜੀ, ਪੱਚੀ ਬਾਈ ਵੀ ਵਿਖਾ ਦਾਂਗੇ ਬਾਈ, ਪੱਚੀ ਬਾਈ ਵੀ ਵਿਖਾ ਦਾਂਗੇ। ਫਾਰਮ ਟਰੈਕ ਖੜਾ ਜੀ T twenty, ਦੋ ਹਜ਼ਾਰ ਸੋਲਾਂ ਮਾਡਲ। T twenty ਨਹੀਂ, ਇਹ ਕਲਾਸਿਕ ਮਾਡਲ ਹੈ ਜੀ। ਬਾਕੀ ਇਹ ਟਰੈਕਟਰ ਹੈਗਾ ਪਾਵਰ ਸਟੀਅਰਿੰਗ ਹੈ। ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ ਸੋਲਾਂ ਮਾਡਲ ਦੀ, ਚਾਰ ਲੱਖ ਪਚਵੰਜਾ ਹਜ਼ਾਰ ਰੁਪਿਆ ਇਸ ਟਰੈਕਟਰ ਦੀ ਡਿਮਾਂਡ ਆ। ਅੱਗੇ ਸੱਤ ਸੌ ਪੈਂਤੀ ਖੜਾ, ਇਹ ਹੈਗਾ ਜੀ ਮਾਡਲ ਹੈਗਾ ਉੱਨੀ ਸੌ ਤੇ ਅਠਾਸੀ ਮਾਡਲ ਆ, ਹਰਿਆਣੇ ਦਾ ਨੰਬਰ ਆ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ ਇਸ ਟਰੈਕਟਰ ਦੀ, ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਉੱਨੀ ਸੌ ਤੇ ਅਠਾਸੀ ਮਾਡਲ ਦੀ, ਬਿਨਾਂ ਐਫੀ ਤੋਂ ਟਰੈਕਟਰ ਹੈ ਜੀ ਇਹ। ਅੱਗੇ ਤੁਹਾਨੂੰ ਹੋਰ ਵੀ ਨਿਗਾਹ ਮਰਾ ਦਈਏ, ਅੱਗੇ ਕਾਫੀ ਟਰੈਕਟਰ ਖੜੇ ਆ। ਤੇ ਅੱਗੇ ਤੁਹਾਨੂੰ ਵਿਖਾਈਏ ਜੀ ਸਵਰਾਜ, ਸਵਰਾਜ ਸੱਤ ਸੌ ਚੌਵੀ। ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਨੌ ਮਾਡਲ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਇਸ ਟਰੈਕਟਰ ਦੀ। ਉਨਾਹਠ ਗਿਆਰਾਂ ਉੱਨੀ ਸੌ ਪਚਾਨਵੇਂ ਮਾਡਲ, ਡੀ I ਹੋਇਆ, ਪੈਂਹਠ ਬਾਈ ਹੋਇਆ, ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਡੈਕ ਵਗੈਰਾ ਲੱਗਾ, ਟਾਇਰ ਵੀ ਚੰਗੇ ਆ, ਪੈਂਹਠ ਬਾਈ ਹੋਇਆ ਵਾ ਜੀ ਇਹ। ਤੇ ਅੱਗੇ ਤੁਹਾਨੂੰ ਵਿਖਾ ਦਈਏ ਟਰੈਕਟਰ, ਟਰਾਲੇ ਵਗੈਰਾ ਵੀ ਆਉਂਦੇ ਆ, ਟਰਾਲੀਆਂ ਵੀ ਆਉਂਦੀਆਂ। ਕਮੈਂਟ ਕਰਕੇ ਬਈ ਦੱਸ ਦਿਓ। ਪੱਠਿਆਂ ਵਾਸਤੇ ਬਾਈ ਕਹਿੰਦਾ ਜੀਤੀ ਮਾਨ, ਪੱਠਿਆਂ ਵਾਸਤੇ ਬਾਈ ਕਹਿੰਦਾ, ਤੋਰੇ ਫੇਰੇ ਵਾਸਤੇ ਲੈਣਾ। ਤੇ ਇਹ ਹੈਗਾ ਜੀ ਛਿਆਨਵੇਂ ਮਾਡਲ, ਤਿੰਨ ਸੌ ਪੈਂਹਠ, ਇੱਕ ਲੱਖ ਅਠਾਈ ਹਜ਼ਾਰ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਤੇ ਇੱਕ ਤੁਹਾਨੂੰ ਫੋਰਡ ਵਿਖਾ ਦਈਏ, ਕੋਕਾ ਪੀਸ ਜਮਾ, ਕੋਕਾ ਪੀਸ ਦੇ ਸ਼ੌਕੀਨ ਬਹੁਤ ਆ ਕਿਸਾਨ ਭਰਾ। ਪੰਜ ਸੌ ਪਚਾਸੀ ਹੈ ਨਹੀਂਗਾ ਜੀ, ਪੰਜ ਸੌ ਪਚਾਸੀ ਕੋਈ ਟਰੈਕਟਰ ਨਹੀਂਗਾ ਇੱਥੇ। ਫੋਰਡ ਛੱਤੀ ਸੌ ਜਮਾ ਕੋਕਾ ਪੀਸ ਟਰੈਕਟਰ ਆ, ਨਾਲ ਦਾ ਰੰਗ ਉਹੀ ਪੰਪ, ਨਵੇਂ ਟਾਇਰ ਨੱਬੇ ਪਰਸੈਂਟ। ਬਾਕੀ ਇਹ ਮਾਡਲ ਹੈਗਾ ਉੱਨੀ ਸੌ ਪਚਾਨਵੇਂ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਫੋਰਡ ਛੱਤੀ ਸੌ ਦੀ। ਤੇ ਇੱਕ ਤੁਹਾਨੂੰ ਹਾਲੈਂਡ ਵਿਖਾ ਦਈਏ ਤੀਹ ਤੀਹ, ਬੱਤੀ ਤੀਹ ਤਾਂ ਵੇਖੇ ਹੋਣਗੇ, ਤੀਹ ਤੀਹ ਟਰੈਕਟਰ ਆ, T X plus plus. ਬਾਕੀ ਇਹ ਟਰੈਕਟਰ ਹੈਗਾ ਜੀ, ਟਾਇਰ ਬਿਲਕੁਲ ਨਵੇਂ ਆ, ਦੋ ਹਜ਼ਾਰ ਨੌ ਮਾਡਲ ਆ ਤੇ ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ। ਸਾਈਡ ਗੇਅਰ ਆ, ਹਰਿਆਣੇ ਵਗੈਰਾ 'ਚ ਟਰੈਕਟਰ ਇਹ ਕਾਫੀ ਚੱਲਦੇ ਆ। ਦੋ ਹਜ਼ਾਰ ਨੌ ਮਾਡਲ, ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਨੀਲੇ ਰੰਗ ਵਾਲਾ, ਦੋ ਹਜ਼ਾਰ ਮਾਡਲ, ਪੰਜਾਬ ਨੰਬਰ, ਦੋ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ, ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ ਸਵਰਾਜ ਅੱਠ ਸੌ ਪਚਵੰਜਾ ਦੀ। ਅੱਗੇ ਖੜਾ ਜੀ ਐਚ ਐਮ ਟੀ ਉਨਾਹਠ ਗਿਆਰਾਂ, ਤੁਹਾਨੂੰ ਵਿਖਾਈਏ ਸਾਫ਼ ਕੰਡੀਸ਼ਨ ਦਾ। ਉਨਾਹਠ ਗਿਆਰਾਂ ਅੱਜ ਕਾਫੀ ਆਇਆ। ਰਿਮ ਵਗੈਰਾ ਚਾਰੇ ਰਿਮ ਟਰੈਕਟਰ ਤੇ ਬਿਲਕੁਲ ਨਾਲ ਦੇ ਨਾਲ ਦਾ ਹੀ ਰੰਗ ਰਿਮਾਂ ਤੇ। ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। ਪੰਜਾਬ ਨੰਬਰ ਆ ਜੀ ਇਹ, ਪੰਜਾਬ ਨੰਬਰ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਬਾਕੀ ਟਰੈਕਟਰ ਹੈਗਾ ਜੀ ਇਹ ਸਿੰਪਲ ਸਟੀਅਰਿੰਗ ਆ ਤੇ ਸਿੰਪਲ ਹੀ ਉਨਾਹਠ ਗਿਆਰਾਂ।
ਅੱਗੇ ਹੈਗਾ ਜੀ ਅੱਠ ਸੌ ਪਚਵੰਜਾ, ਪੀਬੀ ਇਕੱਤੀ ਮਾਨਸਾ ਦਾ ਨੰਬਰ, ਜ਼ੀਰੋ ਪੰਜ ਸੌ ਅਠਾਰਾਂ ਨੰਬਰ ਹੈ ਜੀ, ਸੋਹਣਾ ਨੰਬਰ ਆ। ਬਾਕੀ ਇਹ ਹੈਗਾ ਜੀ ਦੋ ਹਜ਼ਾਰ ਨੌਂ ਮਾਡਲ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ। ਫੀਟਰ ਰੇੜਾ ਹੈ ਨਹੀਂ ਬਈ ਕੋਈ, ਫੀਟਰ ਰੇੜਾ ਹੈ ਨਹੀਂਗਾ ਤੇ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਇਸ ਟਰੈਕਟਰ ਦੀ ਡਿਮਾਂਡ ਆ। ਇੱਕ ਤੁਹਾਨੂੰ ਅੱਗੇ ਵਿਖਾ ਦਈਏ ਸਵਰਾਜ ਸੱਤ ਸੌ ਪੈਂਤੀ ਤੇ ਛਾਮੇ ਵਿਖਾ ਦਈਏ। ਛਾਮੇ ਖੜਾ ਜੀ ਪੰਜ ਸੌ ਤਿੰਨ ਵਾਲਾ, ਇਹ ਹੈਗਾ ਦੋ ਹਜ਼ਾਰ ਪੰਜ ਮਾਡਲ, ਸਾਈਡ ਗੇਅਰ, ਇਹਦੀ ਡਿਮਾਂਡ ਹੈਗੀ ਆ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਸਾਹਮਣੇ ਖੜਾ ਟਰੈਕਟਰ ਜਿਹੜਾ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ, ਪੰਜ ਸੌ ਤਿੰਨ ਛਾਮੇ ਗਰੀਸ। ਬਾਕੀ ਅੱਗੇ ਹੈਗਾ ਜੀ ਫੋਰਡ ਛੱਤੀ ਸੌ, ਉੱਨੀ ਸੌ ਪਚਾਨਵੇਂ ਮਾਡਲ ਤੇ ਇਹਦੀ ਡਿਮਾਂਡ ਹੈਗੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ ਆ। ਹਰਿਆਣੇ ਦਾ ਨੰਬਰ ਹੈ ਜੀ ਇਹ। ਰਿਮ ਵਗੈਰਾ ਇਸ ਟਰੈਕਟਰ ਦੇ ਨਾਲ ਦੇ ਮਗਰਾੜ ਆ ਵੈਸੇ, ਸਾਫ ਕੰਡੀਸ਼ਨ ਦਾ, ਹੁੱਕ ਵੀ ਕਿੱਲੀਆਂ ਵਾਲੀ, ਸੋਹਣੀ ਕੰਡੀਸ਼ਨ ਦਾ ਟਰੈਕਟਰ ਬਿਲਕੁਲ। A to Z ਜਿੰਨਾ ਵੀ ਰੰਗ ਆ ਟਰੈਕਟਰ ਤੇ ਬਿਲਕੁਲ ਨਾਲ ਦਾ ਰੰਗ ਆ, ਸਾਫ ਕੰਡੀਸ਼ਨ ਦਾ। ਤੇ ਛਪੰਜਾ ਵੀ ਨਹੀਂ ਆਇਆ ਬਾਈ, ਛਪੰਜਾ ਵੀ ਕੋਈ ਵੀ ਹੈ ਨਹੀਂਗਾ। ਫੋਰ ਵੀਲ ਟਰੈਕਟਰ ਇੱਥੇ ਅਰਜਨ ਖੜੇ ਆ। ਅੱਗੇ ਖੜਾ ਜੀ ਸਵਰਾਜ ਸੱਤ ਸੌ ਪੈਂਤੀ, ਬਾਨਵੇਂ ਮਾਡਲ, ਇੱਕ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਟਾਇਰ ਹੈਗੇ ਜੀ ਤੀਹ ਤੋਂ ਪੈਂਤੀ ਪਰਸੈਂਟ। ਏਸ ਖੜਾ ਚਾਰ ਸੌ ਪੰਜਾਹ ਡੀ I, ਦੋ ਹਜ਼ਾਰ ਸਤਾਰਾਂ ਮਾਡਲ, ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਇੱਕ ਬਾਈ ਜੀ ਕਮੈਂਟ ਕਰਕੇ ਦੱਸ ਦਿਓ ਕਿਹੜੇ ਕਿਹੜੇ ਕਿਸਾਨ ਭਰਾ ਕਿਹੜੇ ਕਿਹੜੇ ਜ਼ਿਲ੍ਹੇ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ ਆਪਣੇ ਅੱਜ ਅੱਜ ਨਾਲ ਜੁੜੇ ਆ ਤੇ ਆਪਣੀ ਅੱਜ ਵਾਲੀ ਵੀਡੀਓ ਵੇਖ ਰਹੇ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਦੀ। ਤੇ ਬਾਕੀ ਜਿਨ੍ਹਾਂ ਕਿਸਾਨ ਭਰਾਵਾਂ ਨੇ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਜ਼ਰੂਰ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜੇ ਤੇ ਤਾਂ ਜੋ ਤੁਸੀਂ ਕੋਈ ਸਾਧਨ ਖਰੀਦ ਵੇਚ ਕਰ ਸਕੋ। ਨਹੀਂ ਤਾਂ ਤੁਸੀਂ ਲੇਟ ਹੋ ਜਾਓਗੇ ਤਾਂ ਸਾਧਨ ਵਿਕ ਜਾਂਦੇ ਆ। ਇਹ ਹੈਗਾ ਜੀ ਪ੍ਰੀਤ ਸੱਠ ਉਣੰਜਾ, ਅਗਲੇ ਟਾਇਰ ਬਿਲਕੁਲ ਨਵੇਂ, ਮਗਰਲੇ ਟਾਇਰ ਹੈਗੇ ਆ ਜੀ ਸੱਠ ਤੋਂ ਪੈਂਹਠ ਪਰਸੈਂਟ ਟਾਇਰ ਆ। ਦੋ ਹਜ਼ਾਰ ਚੌਦਾਂ ਮਾਡਲ, ਦੋ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ, ਪਾਵਰ ਸਟੀਅਰਿੰਗ ਦੀ, ਸਾਈਡ ਗੇਅਰ ਦੀ। ਜੌਂਡੀਅਰ ਖੜਾ ਜੀ ਬਵੰਜਾ ਜ਼ੀਰੋ ਚਾਰ, ਫਾਈਬਰ ਹੁੱਡ, ਛਤਰੀ ਵਗੈਰਾ ਲੱਗੀ ਆ, ਡੈਕ ਲੱਗਾ, ਦੋ ਹਜ਼ਾਰ ਸੱਤ ਮਾਡਲ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ, ਡਬਲ ਕਲੱਚ ਆ ਜੀ, ਸੋਹਣਾ ਟਰੈਕਟਰ ਆ। ਬਾਕੀ ਟਾਇਰ ਵਗੈਰਾ ਵੀ ਨੱਬੇ ਪਰਸੈਂਟ ਟਾਇਰ ਆ। ਦੋ ਸੌ ਪੈਂਹਠ ਖੜਾ ਜੀ, ਇਹ ਤੇ ਰੇਟ ਵਗੈਰਾ ਨਹੀਂ ਲਿਖਿਆ ਗਿਆ। ਸਕਾਟ ਵਿਖਾ ਦਈਏ, ਡੀਪੀ ਸਕਾਟ। ਡੀਪੀ ਸਕਾਟ ਹਰਿਆਣੇ ਰਾਜਸਥਾਨ ਦੇ ਵਿੱਚ ਬਹੁਤ ਜ਼ਿਆਦਾ ਚੱਲਦੇ ਆ। ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ ਚੁਰਾਨਵੇਂ ਮਾਡਲ ਦੀ। ਆ ਟਾਇਰ ਮਗਰਲੇ ਹੈਗੇ ਆ ਜੀ ਬਾਰਾਂ ਦੇ ਟਾਇਰ ਅੱਸੀ ਤੋਂ ਪਚਾਸੀ ਪਰਸੈਂਟ। ਅੱਗੇ ਤੁਹਾਨੂੰ ਵਿਖਾ ਦਈਏ ਜੌਂਡੀਅਰ ਤਰਵੰਜਾ ਦਸ, ਦੋ ਹਜ਼ਾਰ ਸੱਤ ਮਾਡਲ, ਕਾਲੇ ਢਿੱਡ ਵਾਲਾ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਬਾਈ ਮੋਗੇ ਦਾ ਜੁੜਿਆ ਆਪਣਾ ਇੱਕ ਬਾਈ ਪਿਆਰਾ ਸਿੰਘ ਭਿੰਡਰ ਕਲਾਂ, ਇਹ ਵੀ ਮੋਗੇ ਦੇ ਬਿਲਕੁਲ ਕਰੀਬ ਪਿੰਡ ਭਿੰਡਰ ਕਲਾਂ, ਉਥੋਂ ਬਾਈ ਆਪਣਾ ਜੁੜਿਆ। ਸਟੈਂਡਰਡ ਖੜਾ ਜੀ ਅੱਗੇ ਮਲਟੀ ਪੀਟੀਓ ਵਾਲਾ, ਮਲਟੀ ਪੀਟੀਓ ਵਾਲਾ। ਬਾਕੀ ਇਹ ਟਰੈਕਟਰ ਹੈਗਾ ਜੀ F E powerful, special cultivator gear ਵਾਲਾ ਟਰੈਕਟਰ ਆ, ਦੋ ਹਜ਼ਾਰ ਤੇਰਾਂ ਮਾਡਲ ਆ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਸਾਰਾ ਸਮਾਨ ਹੀ ਮਿਲਣਾ ਹੈ ਬਿਨਾਂ ਡੈਕ ਤੋਂ, ਬਿਨਾਂ ਡੈਕ ਤੋਂ ਸਪੈਸ਼ਲ ਲਿਖਿਆ ਗਿਆ। ਕਈ ਵਾਰ ਕਿਸੇ ਕਿਸਾਨ ਭਰਾ ਨੇ ਡੈਕ ਕੋਈ ਆਪਦੇ ਘਰ ਵਾਲੇ ਟਰੈਕਟਰ ਤੇ ਲਾਉਣਾ ਹੁੰਦਾ ਤਾਂ ਪਹਿਲਾਂ ਹੀ ਉਹ ਦੱਸ ਦਿੰਦੇ ਇੱਥੇ ਕਿ ਡੈਕ ਵਗੈਰਾ ਲਾਉਣਾ। ਤੇ ਅੱਗੇ ਖੜਾ ਜੀ ਦੋ ਹਜ਼ਾਰ ਮਾਡਲ ਫਾਰਮ ਸੱਠ, ਸਿੰਗਲ ਕਲੱਚ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਇਸ ਟਰੈਕਟਰ ਦੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਟਾਇਰ ਬਿਲਕੁਲ ਮਗਰਲੇ ਕਹਿ ਦਈਏ ਕਿ ਬਦਲਨੇ ਪੈਣਗੇ ਜੇ ਆਪਾਂ ਕੱਦੂ ਵਗੈਰਾ ਕਰਨਾ ਤਾਂ। ਪੇਂਟ ਜ਼ਰੂਰ ਹੋਇਆ ਇੱਕ ਵਾਰੀ ਟਰੈਕਟਰ। ਅੱਗੇ ਤੁਹਾਨੂੰ ਆਈਸ਼ਰ ਵਿਖਾ ਦਈਏ, ਦੋ ਸੌ ਇਕਤਾਲੀ ਐਨ ਸੀ, ਦੋ ਸੌ ਇਕਤਾਲੀ ਐਨ ਸੀ ਟਰੈਕਟਰ ਆ ਤੇ ਹੋ ਸਕਦਾ ਨਰਮਾ ਸੀਲਣ ਵਾਲੇ ਆ ਹਲ ਵੀ ਨਾਲ ਦੇਣੇ ਹੁਣ। ਤੇ ਇਹ ਟਰੈਕਟਰ ਹੈਗਾ ਜੀ ਮਾਡਲ ਉੱਨੀ ਸੌ ਸਤਾਨਵੇਂ, ਇਹਦੀ ਡਿਮਾਂਡ ਹੈਗੀ ਆ ਜੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ, ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਛੱਤੀ ਤੀਹ ਵਿਖਾ ਦਈਏ, ਦੋ ਹਜ਼ਾਰ ਨੌ ਮਾਡਲ, ਪੀ ਬੀ ਗਿਆਰਾਂ ਪਟਿਆਲੇ ਦਾ ਨੰਬਰ, ਅੱਸੀ ਪਰਸੈਂਟ ਟਾਇਰ ਆ, T X plus plus A B C gear ਆ। ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ ਜੀ ਇਸ ਟਰੈਕਟਰ ਦੀ, ਚਾਰ ਲੱਖ ਪਚਵੰਜਾ ਹਜ਼ਾਰ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਜਿੰਦਰਾ, ਜਿੰਦਰਾ ਬਾਈ ਜਦੋਂ ਕੋਈ ਆ ਗਿਆ ਕੋਈ ਤੁਹਾਨੂੰ ਮੈਂ ਵਿਖਾ ਦੂੰਗਾ ਉਹਦੀ। ਬਾਕੀ ਆਪਣੀ ਨਿਗਾਹ ਹੀ ਆ, ਜਿਹੜੀ ਚੀਜ਼ ਕੋਈ ਸਪੈਸ਼ਲ ਹੁੰਦੀ ਆ ਮੰਡੀ 'ਚ ਜ਼ਰੂਰ ਵਿਖਾਉਣੇ ਆ। ਤੇ ਬਾਕੀ ਆਪਣਾ ਬਾਈ ਠੀਕ ਆ, ਫਾਜ਼ਿਲਕਾ ਤੋਂ ਬਾਈ ਜੁੜਿਆ ਆਪਣੇ ਨਾਲ, ਮਖੂ ਤੋਂ ਜੁੜਿਆ ਬਾਈ ਦਲਜੀਤ ਸਿੰਘ ਸੰਧੂ। ਵੀਡੀਓ ਨੂੰ ਦੱਬ ਕੇ ਬਾਈ ਜੀ ਸ਼ੇਅਰ ਕਰੀ ਚੱਲੋ। ਤੇ ਅੱਗੇ ਹੈਗਾ ਜੀ ਆਈਸ਼ਰ ਦੋ ਖੜੇ ਆ, ਸਮਝ ਲਓ ਕਿ ਭਰਾ ਭਰਾ ਹੀ ਆ, ਭਰਾ ਭਰਾ ਆਵਾਂਗੇ, ਇੱਕੋ ਹੀ ਮਾਡਲ ਆ, ਇੱਕੋ ਹੀ ਚੀਜ਼ ਆ ਜਮਾਂ। ਟਾਇਰ ਵਗੈਰਾ ਬਸ ਇਹਦੇ ਨਵੇਂ ਆ ਤੇ ਉਹਦੇ ਟਾਇਰ ਹੈਗੇ ਆ ਜੀ ਤੀਹ ਤੋਂ ਪੈਂਤੀ ਪਰਸੈਂਟ। ਇਹਦੀ ਡਿਮਾਂਡ ਹੈਗੀ ਆ ਪਚਾਨਵੇਂ ਮਾਡਲ ਦੀ ਇੱਕ ਲੱਖ ਅਠਾਰਾਂ ਹਜ਼ਾਰ ਰੁਪਈਆ, ਇਹਦੀ ਤਰਾਨਵੇਂ ਮਾਡਲ ਦੀ ਡਿਮਾਂਡ ਹੈਗੀ ਆ ਸਤਾਨਵੇਂ ਹਜ਼ਾਰ ਰੁਪਈਆ। ਬਾਕੀ ਇਹਦੇ ਚੋਂ ਵੀ ਲੈਸ ਵੈਸ ਹੋ ਜਾਂਦਾ ਹੁੰਦਾ। ਅੱਗੇ ਖੜਾ ਜੀ ਮੈਸੀ ਦੋ ਸੌ ਇਕਤਾਲੀ, ਦੋ ਸੌ ਇਕਤਾਲੀ ਅੱਸੀ ਪਰਸੈਂਟ ਟਾਇਰਾਂ 'ਚ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਦੋ ਸੌ ਇਕਤਾਲੀ ਦੀ ਦੋ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਚੌਰਸ ਸੌ ਸ਼ੋ ਵਾਲਾ ਬਈ ਅੱਠ ਸੌ ਪਚਵੰਜਾ, ਹੈਪੀ ਬਾਈ ਇੰਦਰਗੜ੍ਹ ਮੋਗੇ ਦਾ ਜੁੜਿਆ ਆਪਣੇ ਨਾਲ। ਚੌਰਸ ਸ਼ੋ ਵਾਲਾ ਹੀ ਵਿਖਾ ਦਿੰਦੇ ਆ ਬਾਈ ਤੈਨੂੰ, ਇੱਥੇ ਖੜਾ ਹੋਊਗਾ ਟਰੈਕਟਰ ਕੋਈ ਨਾ ਕੋਈ ਜ਼ਰੂਰ। ਤੇ ਫਾਰਮ ਟਰੈਕ ਪੰਤਾਲੀ ਖੜਾ ਜੀ, ਸੁਪਰ ਮੈਕਸ ਪਾਵਰ ਸਟੀਅਰਿੰਗ, ਦੋ ਹਜ਼ਾਰ ਪੰਦਰਾਂ ਮਾਡਲ, ਤਿੰਨ ਲੱਖ ਤੇ ਬਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ ਇਸ ਟਰੈਕਟਰ ਦੀ, ਤਿੰਨ ਲੱਖ ਬਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਫਾਰਮ ਟਰੈਕ ਪੰਤਾਲੀ ਦੀ, ਸੁਪਰ ਮੈਕਸ ਦੀ। ਛੱਤੀ ਦੀ ਖੜਾ ਸੁਪਰ ਪੰਜਾਹ ਐਚ ਪੀ ਚ, ਦੋ ਹਜ਼ਾਰ ਅਠਾਰਾਂ ਮਾਡਲ, ਪੰਜ ਲੱਖ ਤੇ ਬਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਫਾਈਬਰ ਹੁੱਡ ਲੱਗੀ ਹੈ ਬਿਲਕੁਲ ਨਵੀਂ। ਸਵਰਾਜ ਅੱਠ ਸੌ ਪਚਵੰਜਾ ਖੜਾ ਜੀ ਅੱਗੇ, ਇਹ ਟਰੈਕਟਰ ਹੈਗਾ ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਤੇ ਅਠਾਹਠ ਹਜ਼ਾਰ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਚਾਰ ਲੱਖ ਅਠਾਹਠ ਹਜ਼ਾਰ ਰੁਪਇਆ ਇਸ ਟਰੈਕਟਰ ਦੀ ਡਿਮਾਂਡ ਆ, ਤੇਰਾਂ ਮਾਡਲ ਦੀ, ਪਾਵਰ ਸਟੀਅਰਿੰਗ ਆ। ਬਾਕੀ ਤੁਹਾਨੂੰ ਦਿਖਾ ਦੱਸ ਦਈਏ, ਪਾਵਰ ਸਟੀਅਰਿੰਗ ਵੀ ਡਬਲ ਪੰਪ ਨਾਲ ਜੀ, ਡਬਲ ਪੰਪ ਨਾਲ ਪਾਵਰ ਸਟੀਅਰਿੰਗ ਆ, ਸਿੰਗਲ ਪੰਪ ਨਾਲ ਨਹੀਂ। ਤੇ ਅੱਗੇ ਹੈਗਾ ਜੀ ਆਇਸ਼ਰ ਦੋ ਸੌ ਇਕਤਾਲੀ, ਛਿਆਨਵੇਂ ਮਾਡਲ, ਇੱਕ ਲੱਖ ਅਠਾਈ ਹਜ਼ਾਰ ਰੁਪਿਆ, ਪੈਂਤੀ ਵਾਲਾ ਸੋਨਾਲੀਕਾ। ਇਹ ਹੈਗਾ ਜੀ ਮਾਡਲ ਦੋ ਹਜ਼ਾਰ ਤੇਰਾਂ, ਦੋ ਲੱਖ ਪਚਾਸੀ ਹਜ਼ਾਰ ਰੁਪਿਆ। ਤੇ ਅੱਗੇ ਤੁਹਾਨੂੰ ਹੋਰ ਵੀ ਨਿਗਾਹ ਮਰਾ ਦਿੰਨੇ ਆ। ਤੇ ਅੱਗੇ ਬਾਈ ਆਪਣਾ ਜੁੜਿਆ ਹੈਗਾ ਜੀ ਛੱਤਿਆਣੇ ਤੋਂ, ਪਿੰਡ ਛੱਤਿਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮੁਕਤਸਰ ਤੇ ਵੀ ਕਰੀਬ ਹੀ ਰਹਿ ਜਾਂਦਾ ਪਿੰਡ ਬਿਲਕੁਲ। ਉੱਥੋਂ ਬਾਈ ਆਪਣਾ ਜੁੜਿਆ ਚੱਕ ਪੱਖੀ, ਪਿੰਡ ਚੱਕ ਪੱਖੀ, ਜ਼ਿਲ੍ਹਾ ਫਾਜ਼ਿਲਕਾ ਤੋਂ ਜੁੜਿਆ ਬਾਈ ਆਪਣੇ ਨਾਲ। ਉੱਥੇ ਮਸ਼ਹੂਰ ਕਹਿ ਦਈਏ ਗੁਰਦੁਆਰਾ ਸਾਹਿਬ, ਉੱਥੇ ਨਹਿਰਾਂ ਦੇ ਬਿਲਕੁਲ ਕਰੀਬ ਆ ਜੀ ਇਹ, ਲੱਧੂ ਵਾਲੀ ਦੇ ਨਹਿਰਾਂ ਦੇ ਕਰੀਬ ਬਿਲਕੁਲ ਪਿੰਡ ਇਹ। ਪੰਜ ਸੌ ਪਝੱਤਰ, ਦੋ ਹਜ਼ਾਰ ਦੋ ਮਾਡਲ, ਹਰਿਆਣੇ ਦਾ ਨੰਬਰ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ। ਇੱਕ ਲੱਖ ਪਚਾਨਵੇਂ ਹਜ਼ਾਰ ਰੁਪਿਆ ਪੰਜ ਸੌ ਪਝੱਤਰ ਦੀ ਡਿਮਾਂਡ ਆ। ਪੀਲੇ ਰਿਮਾਂ ਵਾਲਾ ਟਰੈਕਟਰ ਆ। ਤੇ ਅੱਗੇ ਵੀ ਤੁਹਾਨੂੰ ਵਿਖਾ ਦਿੰਨੇ ਆ। ਅੱਗੇ ਸਵਰਾਜ ਦੇ ਲਈ ਬਾਈ ਕਮੈਂਟ ਕਰੀ ਜਾਂਦਾ ਸੀ, ਸਵਰਾਜ ਟਰੈਕਟਰ ਚਾਰ ਸੌ ਛੇ ਵਾਲਾ। ਲੈ ਬਾਈ ਵੇਖ ਲਾ, ਤੇਰੀ ਫਰਮਾਇਸ਼ ਵੀ ਪੂਰੀ ਕਰਤੀ। ਇਹ ਟਰੈਕਟਰ ਹੈਗਾ ਜੀ ਉੱਨੀ ਸੌ ਅਠਾਨਵੇਂ ਮਾਡਲ ਆ, ਟਰੈਕਟਰ ਸੇਲ ਹੋ ਚੁੱਕਿਆ ਜੀ ਇਹ, ਇਹਦੇ ਉੱਤੇ ਰੇਟ ਢਾਤਾ। ਮਾਡਲ ਅਠਾਨਵੇਂ ਹੈ ਜੀ ਇਹ। ਬਾਕੀ ਟਰੈਕਟਰ ਲੈਫਟ ਪੰਪ ਬਾਹਰ ਵਾਲਾ, ਡਬਲ ਕਲੱਚ ਟਰੈਕਟਰ ਆ। ਤੇ ਅੱਗੇ ਵੀ ਤੁਹਾਨੂੰ ਹੋਰ ਵੀ ਨਿਗਾਹ ਮਰਾ ਦਿੰਨੇ ਆ। ਤੇ ਚਲਦੀ ਚਲਦੀ ਬਾਈ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮਾਨਸਾ ਤੋਂ ਬਾਈ ਜੁੜਿਆ ਗੁਰਤੇਜ ਸੀਰਾ, ਇੱਕ ਬਾਈ ਗੁਰਜੰਟ ਜੁੜਿਆ ਆਪਣੇ ਮਹਿਰਾਜ ਪਿੰਡ ਤੋਂ, ਸਿਰਸੇ ਤੋਂ ਬਾਈ ਬਲਜੀਤ ਤੇ ਬਾਈ ਰਾਜਾ ਗੁੰਮਟੀ ਕਲਾਂ ਪਿੰਡ। ਅੱਗੇ ਤੁਹਾਨੂੰ ਟਰਾਲੀਆਂ ਨੂੰ ਨਿਗਾਹ ਮਰਾ ਦਈਏ। ਟਰਾਲਾ ਹੈਗਾ ਜੀ ਇਹ ਪੂਰਾ ਡਬਲ ਟਰਾਲਾ, ਡਬਲ ਟਾਇਰ ਵਾਲਾ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਇਸ ਟਰਾਲੇ ਦੀ। ਤੇ ਆ ਗਿਆਰਾਂ ਸਾਢੇ ਛੇ ਦਾ ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ, ਡਬਲ ਟਾਇਰਾਂ, ਨਵੇਂ ਬਣੇ ਟਰਾਲੇ ਆ ਜੀ ਇਹ। ਤੇ ਅੱਗੇ ਵੀ ਤੁਹਾਨੂੰ ਵਿਖਾ ਦਈਏ, ਸੋਨਾਲੀਕਾ ਵਿਖਾ ਦਿੰਨੇ ਬਾਈ, ਸੋਨਾਲੀਕਾ ਵੀ ਵਿਖਾ ਦਿੰਨੇ ਆ। ਤੇ ਸੋਨਾਲੀਕਾ ਵੇਖ ਲਓ, ਪੈਂਤੀ ਵਾਲਾ ਵੇਖ ਲਓ। ਇਹ ਹੈਗਾ ਦੋ ਹਜ਼ਾਰ ਹੈਗਾ ਜੀ ਇਹ ਦੋ ਹਜ਼ਾਰ ਚੌਦਾਂ ਮਾਡਲ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ ਸੋਨਾਲੀਕਾ ਦੀ। ਤੇ ਅੱਗੇ ਤੁਹਾਨੂੰ ਵਿਖਾ ਦਈਏ ਫਾਰਮ ਟਰੈਕ ਚੈਂਪੀਅਨ ਵਿਖਾ ਦਈਏ। ਚੈਂਪੀਅਨ ਟਰੈਕਟਰ ਬਹੁਤ ਥੋੜੇ ਆਉਂਦੇ ਮੰਡੀ ਤੇ। ਤੇ ਇਹ ਟਰੈਕਟਰ ਹੈਗਾ ਜੀ ਮਾਡਲ ਦੋ ਹਜ਼ਾਰ ਸੱਤ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਸੱਤ ਮਾਡਲ ਦੀ ਦੋ ਲੱਖ ਪੈਂਤੀ ਹਜ਼ਾਰ ਰੁਪਈਆ। ਨੀਲਾ ਆਸ਼ਾ ਬਿਨਾਂ ਲਿੰਕਾਂ ਤੋਂ।